ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਦੀ ਸ਼ੁਰੂਆਤ ਹੁੰਦੀ ਹੈ ਜੀ ਹੁਣ, ਤੇ ਟਾਈਮ ਹੈਗਾ 7:30 ਵਜੇ ਦਾ। ਤੇ ਹਲਵਾਈ ਹੈ ਜਿਹੜਾ ਉਹ ਆਪਣੇ ਘਰੇ ਆ ਚੁੱਕਿਆ ਜੀ। ਲੱਡੂ ਤੇ ਗੁਲਾਬ ਜਾਮਣਾ ਬਣਾਉਣੀਆਂ ਸ਼ੁਰੂ ਕਰਤੀਆਂ ਉਹਨੇ। ਤੇ ਅੱਜ ਦਾ ਜਿਹੜਾ ਸਾਰਾ ਬਲੌਗ ਹੈ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅੱਜ ਆਪਾਂ ਆਪਣੇ ਹਰਗੁਣ ਦਾ ਬੰਨਣਾ ਨਿੰਮ, ਤੇ ਉਹਦੀਆਂ ਭੂਆ ਸੀਗੀਆਂ ਜਿਹੜੀਆਂ ਆ ਗਈਆਂ ਨੇਗੀਆਂ, ਤੇ ਬਾਹਰ ਤਿਆਰੀਆਂ ਸ਼ੁਰੂ ਹੋ ਰਹੀਆਂ ਨੇ ਜੀ। ਤੇ ਜਿਹੜੇ ਪਿੰਡ ਚੋਂ ਬੁਲਾਏ ਸੀਗੇ, ਲੇਡੀਜ਼ ਬੁਲਾਈਆਂ ਸੀ, ਉਹ ਵੀ ਆ ਗਈਆਂ ਨੇ ਜੀ। ਤੇ ਬਾਹਰ ਤਿਆਰੀਆਂ ਚੱਲ ਰਹੀਆਂ ਨੇ, ਤੁਹਾਨੂੰ ਬਾਹਰ ਦੀ ਵੀ ਝਲਕ ਦਿਖਾਵਾਂਗੇ। ਤੇ ਸਾਰਾ ਜਿਹੜਾ ਆਪਾਂ ਨਿੰਮ ਬੰਨਣਾ, ਜਿਨ੍ਹਾਂ ਜਿਨ੍ਹਾਂ ਦੇ ਬੰਨਣਾ ਹੈ ਹਨਾ, ਉਹਦਾ ਵੀ ਤੁਹਾਨੂੰ ਸਾਰਾ ਤੁਹਾਡੇ ਨਾਲ ਬਲੌਗ ਜਿਹੜਾ ਸ਼ੇਅਰ ਕਰਾਂਗੇ। ਤੇ ਮੈਂ ਕਿਸੇ ਕੁੜੀ ਦੀ ਡਿਊਟੀ ਲਾਤੀ ਸੀਗੀ ਕਿ ਤੂੰ ਵੀਡੀਓ ਸ਼ੂਟ ਕਰਨੀ ਹੈਗੀ, ਕਿਉਂਕਿ ਆਪਾਂ ਤਾਂ ਤੁਹਾਨੂੰ ਪਤਾ ਬੈੱਡ ਰੈਸਟ ਤੇ ਹੈਗੇ। ਤੇ ਚਲੋ ਜੀ, ਬਣੇ ਰਹੋ ਬਲੌਗ ਦੇ ਨਾਲ। ਤੇ ਹੋ ਸਕਦਾ ਹੁਣ ਆਪਾਂ ਕੋਸ਼ਿਸ਼ ਕਰਾਂਗੇ, ਵੈਸੇ ਤਾਂ ਮੇਰੇ ਤੋਂ ਵੀਡੀਓ ਬਣਦੀ ਨਹੀਂ ਹੈਗੀ, ਪਰ ਆਪਾਂ ਕੋਸ਼ਿਸ਼ ਕਰਾਂਗੇ ਕਿ ਆਪਾਂ ਡੇਲੀ ਬਲੌਗ ਪਾਇਆ ਕਰੀਏ। ਕਿਸੇ ਮੇਰੀ ਭੈਣ ਦਾ ਕਮੈਂਟ ਆਇਆ ਸੀ ਮੈਨੂੰ ਕਿ ਤੁਸੀਂ ਡੇਲੀ ਬਲੌਗ ਜਿਹੜਾ ਅਪਲੋਡ ਕਰਿਆ ਕਰੋ। ਤੇ ਵੀਰੇ ਹਨਾ, ਪਤਾ ਹੀ ਹੈ ਤੁਹਾਨੂੰ ਕਿ ਮੈਂ ਡਿਲੀਵਰੀ ਹੋਈ ਹੈ ਮੇਰੀ, ਤੇ ਤਾਂ ਕਰਕੇ ਵੀ ਮੇਰੇ ਤੋਂ ਇੰਨਾ ਸ਼ੂਟ ਨਹੀਂ ਹੁੰਦਾ ਹੈਗਾ, ਤੋਰਾ ਫੇਰਾ ਵੀ ਨਹੀਂ ਕਰਨਾ, ਆਪਰੇਟ ਹੋਇਆ ਤਾਂ ਕਰਕੇ। ਤੇ ਤਾਂ ਕਰਕੇ ਬਲੌਗ ਹੈ ਜਿਹੜੇ ਡੇਲੀ ਨਹੀਂ ਪੈਂਦੇ ਹੈਗੇ। ਤੇ ਆਪਾਂ ਕੋਸ਼ਿਸ਼ ਕਰਾਂਗੇ ਹੌਲੀ ਹੌਲੀ ਡੇਲੀ ਬਲੌਗ ਪਾਉਣੇ ਸ਼ੁਰੂ ਕਰਾਂਗੇ। ਤੇ ਚਲੋ ਜੀ, ਬਣੇ ਰਹੋ ਅੱਜ ਦੇ ਬਲੌਗ ਦੇ ਨਾਲ।
ਖੜ ਜਾ, ਤੇਰਾ ਸਵਾਈ ਲੱਗ ਗਈ ਪੁੱਤ।
ਬੇਬੇ, ਪਹਿਲਾਂ ਦਾਣੇ ਧਰ ਥੋੜੇ ਜਿਹੇ ਵਿੱਚੋਂ।
ਬਹੁਤ ਬਾਤ ਤੇਰੀ ਉਹਨੂੰ।
ਬੇਬੇ, ਦਾਣੇ ਲੈ ਪਹਿਲਾਂ ਤਾਂ ਥੋੜੇ ਜਿਹੇ। ਬੇਬੇ, ਦਾਣੇ ਪਾ ਨਹੀਂ, ਬਾਹਰ ਚ ਕਰਕੇ ਖੜਾਂਗੇ।
ਸਾਡੇ ਭਾਈ ਅੰਦਰ ਕਿਧਰ ਕਿੱਥੇ ਬਣਾਉਣੀ ਆ?
ਇੱਧਰ ਤਾਂ ਹੈਗਾ ਬੰਨਣ ਵਾਲਾ ਸੀ ਇੱਧਰਲੇ ਪਾਸੇ।
ਹਾਂ, ਇੱਧਰ
ਬਾਹਰਲੇ ਪਾਸੇ ਨਹੀਂ, ਬਾਹਰਲੇ ਪਾਸੇ ਨਹੀਂ, ਅੰਦਰਲੇ ਪਾਸੇ ਤਾਂ ਹੈਗੇ ਨੇ ਹੁੱਕਾਂ।
ਬਾਹਰ ਵੀ ਹੈਗੇ ਆ।
ਕਿੱਲੇ ਹੈ ਨਹੀਂ।
ਕਿੱਲ ਕੱਢ ਲਾ ਗੁੱਲ ਤੋਂ ਪਾਸੇ ਤਾਂ ਹੈਗਾ ਇੱਧਰ।
ਆ ਮੇਖਾਂ ਕੱਢ ਲੈ।
ਹੈਗਾ ਹੈਗਾ, ਇੱਧਰ ਹੀ ਹੈਗਾ, ਤੇੜ ਵਿੱਚ ਕੱਢ ਲਓ।
ਆ ਤੇੜ ਚ ਕੱਢ ਲਾ ਤੇ ਤੇੜ ਅੰਦਰ ਨਾ ਹੈਗਾ ਗਾ।
ਬਾੜੀ ਨਹੀਂ ਸੋਹਣਾ ਲੱਗੂ।
ਆ ਤੇੜ ਵੜ ਜੂਗਾ, ਬਰੋਬਰ ਦੀ ਤੇੜ ਹੈ ਕੌਲੇ ਦੇ। ਆ ਇੱਥੇ ਵੜ ਜੂਗਾ।
ਕੌਲੇ ਦੇ ਤੇੜ ਦੀ ਮੰਨੀ ਕੰਮ ਇੱਧਰ ਅੰਦਰਲੇ ਪਾਸੇ ਕਿੰਨੇ ਲੋਟ ਆਊ। ਬਾਹਰਲੇ ਪਾਸੇ ਲੋਟ ਆ ਤਾਂ ਹੈਗੇ, ਅੰਦਰ ਗੁੰਨ ਮੇਖ ਕੱਢ ਲਓ ਕੋਈ ਲਿਆ ਕੇ।
ਜਵਾਕਾਂ ਨੂੰ ਆਪਣੀ ਪਵਾ ਫੜ ਲਿਆ ਵੀ ਕਿਤੇ ਕੋਈ ਮਰ ਲੱਗ ਜਾ। ਉਹ ਤਾਂ ਕਿੱਲ ਦਾ ਮੰਗਾਵਾ ਨਾ।
ਜੱਸੂ, ਮੇਰੇ ਫੋਨ ਤੇ ਸਨੈਪਚੈਟ ਪਾਈ। ਹਾਂ, ਉੱਪਰ, ਹਾਂ, ਉੱਪਰਲੇ ਚ ਪਾ ਦੇ, ਉੱਪਰਲੇ ਚ।
ਇੱਧਰ ਵੀ ਤੇੜ ਆ ਕੌਲੇ ਚ।
ਹੈ ਨਹੀਂ ਕਿੱਲੇ, ਹੈ ਨਹੀਂ।
ਕੀ ਹੈ ਪਾਸਵਰਡ?
9852।
ਉਧਰ ਵੀ ਐ ਰੱਸੀ ਸਿੱਟ ਕੇ ਰੱਸੀ ਬੰਨ ਦੇ, ਬੰਨ ਦੇ ਕੇ ਉਹਦੇ ਵਿੱਚ ਉਹ ਕਰ
ਆ ਤਾਰ ਕਰੰਟ ਤਾਂ ਨਹੀਂ ਮਾਰਦੀ ਹੈਗੀ? ਦੇਖ ਲੱਗੀ ਮੇਰੇ ਕੋਲ, ਇਹਦੇ ਬੰਨੀ ਜਾਊਗੀ, ਕਰੰਟ ਨਹੀਂ ਮਾਰਦੀ ਤਾਂ।
ਉਹ ਦੇਖ ਇਹਦੇ ਵਿੱਚ ਬੰਨਿਆ ਜਾਊ ਨਾ। ਹਾਂ, ਇੱਧਰ ਉਹਦੇ ਉੱਤੇ ਬੰਨ ਦਿਓ।
ਹਾਂ, ਇਹਦੇ ਵਿੱਚ ਬੰਨਿਆ ਜਾਊਗਾ। ਬਸ ਐਵੇਂ ਕਰ।
ਹਾਂ, ਉੱਥੇ ਬੰਨ ਦਿਓ।
ਖੁੱਲ ਗਿਆ।
ਇੱਧਰ ਇਹਦੇ ਵਿੱਚ ਹੋਰ ਕਿੰਨਾ ਕੁ ਹੈਗਾ ਲੋਹੇ
ਆਊਗੀ ਫਿਰ। ਇੱਕ ਆਹ ਫੋਨ ਇੱਕ ਫੜ ਲਾ।
ਉਹ ਨੀਚੇ ਵਾਲਾ ਫੜਾ ਦੇ।
ਵਿੱਚ ਆ ਜੋ ਉਹਦੇ ਵੀ ਹੁੰਦਾ, ਕਿਹੜਾ ਕੋਈ ਉਹਦੇ ਵਾਲੀ ਹੈ।
ਉਹ ਜੋ ਲਾਸਟ ਸਨੈਪ ਆਊਗੀ, ਬਸ ਹੋਰ ਫਿਰ ਵਿੱਚ ਪਾ ਦੇ।
ਹਾਂ, ਮਾੜੀ ਜਿਹੀ ਰੱਸੀ ਜੋੜ ਜਾਂਗੇ ਵਿੱਚ। ਆ ਹੈਗਾ ਜੀ ਇਹਦੇ।
ਹੈਗਾ ਬਸ।
ਹਾਂ, ਇਹਦੇ ਵਿੱਚ।
ਆ ਡੱਬੇ ਆ
ਇਹਨੂੰ ਕਿਹੜਾ ਕਰੰਟ ਮਾਰਨਾ? ਨਹੀਂ ਆ ਗਈ ਆ।
ਹਾਂ, ਇੱਥੇ
ਰੱਸੀ ਹੀ ਗੰਢ ਆਉਣੀ ਹੈ। ਇਹ ਪਾ ਦੇ ਪਿੱਛੇ ਤੇ ਸਨੈਪ ਪਾ
ਇਹ 'ਚ ਕਿਹੜਾ ਪਾਰ ਹੁੰਦਾ ਗਾ?
ਹੈਗੀ ਤਾਂ ਹੈਗੀ ਮੇਖ ਮਾੜੀ ਥੋੜੀ ਘੱਟ ਹੈ। ਆ ਦੇਖ ਮੇਖ ਹਾਂ, ਛੋਟੀ ਆ ਇੱਧਰਲੇ ਪਾਸੇ ਆ ਦੇਖ।
ਦੋ ਛੋਟੇ ਛੋਟੇ ਮੇਖਾਂ ਚੱਕ ਲਾਂਗੇ ਦੀਦੀ ਕੋਲੋਂ ਉੱਥੋਂ।
ਨਹੀਂ, ਮੈਂ ਪਾਵਾਂ ਸਨੈਪ ਪਾਤੀ।
ਪਾਈ ਨਹੀਂ।
ਆਰੇ ਮਨਪ੍ਰੀਤ ਆ ਸੀ, ਆ ਦੇ ਤੇਰੇ ਜੀ ਸਿੱਧੀ ਦੇਖ ਆਵਾਂ ਤੇਰਾ ਉੱਥੇ ਫਿਰ ਗੱਲ ਨਹੀਂ ਮੇਖ ਹੀ ਹੋਰ ਕੱਢ ਲਾਂਗੇ।
ਆ ਜੂਗੀ, ਬੰਨੀ ਜਾਊਗੀ, ਬਸ ਰਹਿਣ ਦੋ ਫਿਰ।
ਹਾਂ, ਪਰ ਕਿੱਥੇ ਦਾ ਪਊਗਾ ਤਾਂ।
ਹਾਂ, ਮੇਰੀ
ਮੈਨੂੰ ਨਹੀਂ ਦਿਸਦਾ।
ਤੇਰਾ ਕਿਹੜਾ ਬਸ ਹੋ
ਆਈ ਅਬੇ ਅਰ ਹੋਈ ਹੋਰ ਕੋਈ ਛੱਡ ਦੇ। ਅਗ ਪੌੜੀ ਫੜ ਲੈ ਕੁੜੀ, ਪੱਕਾ ਦੇ ਗਾੜ ਦੇ ਬਸ।
ਇੱਥੇ।
ਹਾਂ ਦੇ ਪੁੱਛੀ ਗਾੜ ਦੇ।
ਆ
ਤਾਂ ਕੱਸ ਦੇ, ਕੱਸ ਦੇ, ਕੱਸ ਦੇ, ਹੋਰ ਕੱਸ ਦੇ, ਹੋਰ ਕੱਸ ਦੇ ਬਸ।
ਥੋੜਾ ਜਿਹਾ ਫਿਰ ਉਨੀ ਟਾਪੀ ਜਾਊਗਾ।
ਹਾਂਜੀ, ਇੱਥੇ ਜਿਹੜਾ ਨਿੰਮ ਸੀਗਾ ਦੋ ਘਰਾਂ ਦੇ ਬੰਨਤਾ ਸੀਗਾ। ਉਸ ਤੋਂ ਬਾਅਦ ਇਹ ਦੁਬਾਰਾ ਤੋਂ ਤਿਆਰ ਕਰਨ ਲੱਗ ਗਏ ਨਿੰਮ, ਕਿਉਂਕਿ ਗੁਰਦੁਆਰੇ ਬੰਨ੍ਹਣਾ ਸੀ। ਗੁਰਦੁਆਰੇ 'ਤੇ ਵੀ ਨਿੰਮ ਮਤਲਬ ਹੈਵੀ ਕਰਕੇ ਬੰਨ੍ਹਣਾ ਸੀ, ਤਾਂ ਕਰਕੇ ਫਿਰ ਇਹਨਾਂ ਨੇ ਸੋਚਿਆ ਕਿ ਪਹਿਲਾਂ ਭੁੱਲ ਗਏ ਸੀਗੇ ਕਿ ਦੋ ਹੈਵੀ ਜੇ ਬਣਾਏ ਸੀਗੇ ਉਹਨਾਂ ਨੇ, ਇੱਕ ਉੱਧਰ ਮਤਲਬ ਨਾਲ ਦੇ ਜਿਹੜੇ ਸਾਡੇ ਸਕੇ ਨੇ ਉਹਨਾਂ ਦੇ ਬੰਨ੍ਹਣਾ ਸੀਗਾ ਵੀਰੇ ਕੇ ਘਰੇ, ਅਤੇ ਇੱਕ ਸਾਡੇ ਬੰਨ੍ਹਣਾ ਸੀਗਾ, ਜਿਹੜੇ ਜ਼ਿਆਦਾ ਹੈਵੀ ਕਰੇ ਸੀਗੇ। ਅਤੇ ਫਿਰ ਇੱਕ ਗੁਰਦੁਆਰੇ ਵਾਲਾ ਸੀ ਜਿਹੜਾ ਉਹ ਵੀ ਹੈਵੀ ਬਣਾਉਣਾ ਸੀਗਾ, ਕਾਕੇ ਕੂਕੇ ਪਾ ਕੇ ਅਤੇ ਛਣਕਣੇ ਵਗੈਰਾ ਸਾਰਾ ਕੁਛ ਪਾ ਕੇ ਜੀ। ਤਾਂ ਫਿਰ ਉਹ ਦੁਬਾਰਾ ਰੈਡੀ ਕਰਨ ਲੱਗ ਗਏ। ਤਾਂ ਫਿਰ ਇਹਨਾਂ ਨੇ ਪਲੈਨਿੰਗ ਕਰੀ ਕਿ ਆਪਾਂ ਸਾਰੇ ਜਿਹੜੇ ਨਿੰਮ ਹੈ ਪਹਿਲਾਂ ਉਹ ਰੈਡੀ ਕਰ ਲਈਏ। ਤਾਂ ਫਿਰ ਦੁਬਾਰਾ ਤੋਂ ਜਿਹੜੇ ਨਿੰਮ ਸੀਗੇ ਬਣਾਉਣੇ ਸ਼ੁਰੂ ਕਰਤੇ। ਅਤੇ ਆਪਾਂ ਨਿੰਮ ਕਮ ਸੇ ਕਮ 20 ਘਰਾਂ ਦੇ ਬੰਨਣੇ ਸੀ ਜੀ, ਵਿੱਚ ਗੁਰਦੁਆਰਾ ਸਾਹਿਬ ਲਾ ਕੇ ਅਤੇ ਹੋਰ ਹੈ ਨਾ ਆਪਣੇ ਹੁੰਦੇ ਨੇ ਬਾਬਾ ਸ਼ਹੀਦ ਵਗੈਰਾ, ਸਾਰਿਆਂ ਦੇ ਬੰਨਣੇ ਸੀਗੇ। ਸਾਰਾ ਵਿੱਚ ਲਾ ਕੇ ਮੰਦਰ, ਆਹ ਗੁਰਦੁਆਰਾ ਡੇਰਾ ਵਗੈਰਾ ਲਾ ਕੇ ਸਾਰੇ 20 ਘਰ ਹੋ ਗਏ ਸੀ, 20 ਸਥਾਨ ਹੋ ਗਏ ਸੀ ਜਿੱਥੇ ਆਪਾਂ ਨਿੰਮ ਬੰਨੇ ਨੇ। ਅਤੇ ਸਾਰਾ ਦਿਨ ਲੱਗ ਗਿਆ ਸੀਗਾ ਲਗਭਗ ਇਹਨਾਂ ਨੂੰ ਵਿਚਾਰੀਆਂ ਨੂੰ। ਅਤੇ ਸਾਰੇ ਦਿਨ ਦੇ ਵਿੱਚ ਜਿਹੜਾ ਸੀਗਾ ਨਿੰਮ ਬੰਨਿਆ ਗਿਆ। ਅਤੇ ਲੇਡੀਜ਼ ਸੀਗੀਆਂ ਜਿਹੜੀਆਂ ਪਿੰਡ ਦੇ ਵਿੱਚੋਂ ਬੁਲਾਈਆਂ ਸੀਗੀਆਂ ਆਪਾਂ ਨੇ, ਸਾਰਿਆਂ ਨੇ ਇਕੱਠੇ ਹੋ ਕੇ ਹੈਲਪ ਕਰਾਈ, ਤਾਂ ਜਾ ਕੇ ਸਾਰੇ ਨਿੰਮ ਸੀ ਜਿਹੜੇ ਉਹ ਤਿਆਰ ਹੋ ਗਏ।
ਪਿੰਡ ਵਾਲਿਆਂ ਨੇ, ਸਾਰੇ ਪਿੰਡ ਵਾਲਿਆਂ ਨੇ ਬਹੁਤ ਬਹੁਤ ਹੀ ਜ਼ਿਆਦਾ ਚਾਅ ਕੀਤਾ ਜੀ। ਸਾਡੇ ਘਰ ਖੁਸ਼ੀਆਂ ਆਈਆਂ ਅਤੇ ਸਾਰੇ ਖੁਸ਼ੀ ਦੇ ਵਿੱਚ ਸ਼ਾਮਲ ਹੋਏ। ਅਤੇ ਬਾਕੀ ਹੋਰ ਵੀ ਜਿਹੜੇ ਨਿੰਮ ਬੰਨ੍ਹਣ ਆਏ ਸੀ, ਉਹਨਾਂ ਤਾਂ ਆਉਣਾ ਹੀ ਸੀਗਾ, ਬਾਕੀ ਸਾਰੇ ਪਿੰਡ ਵਾਲਿਆਂ ਨੇ ਬਹੁਤ ਖੁਸ਼ੀ ਮਨਾਈ ਜੀ ਕਿ ਵਧੀਆ ਹੋਇਆ। ਚਲੋ ਬਾਕੀ ਹੈ ਨਾ, ਆਪਾਂ ਜੇ ਸਾਰਿਆਂ ਨਾਲ ਵਧੀਆ ਰੱਖਦੇ ਹਾਂ ਹੈ ਨਾ, ਤਾਂ ਫਿਰ ਅਗਲਾ ਵੀ ਵਧੀਆ ਹੀ ਸੋਚਦਾ ਆਪਣੇ ਬਾਰੇ। ਅਤੇ ਬਾਕੀ ਚਲੋ ਜੀ, ਤੁਹਾਡੀਆਂ ਸਾਰਿਆਂ ਦੀਆਂ ਹੈ ਨਾ YouTube family ਹੈ ਮੇਰੀ, ਮੇਰੇ ਸਬਸਕ੍ਰਾਈਬਰ ਨੇ, ਉਹਨਾਂ ਨੇ ਵੀ ਮੈਨੂੰ ਬਹੁਤ ਦੁਆਵਾਂ ਦਿੱਤੀਆਂ ਸੀ ਅਤੇ ਕਿ ਬਹੁਤ ਹੌਸਲਾ ਦਿੱਤਾ ਸੀ। ਪ੍ਰੈਗਨੈਂਸੀ ਵਾਲੀਆਂ ਜਿਹੜੀਆਂ ਪਹਿਲਾਂ ਵੀਡੀਓ ਪਾਈਆਂ ਸੀ ਮੈਂ, ਉਹਨਾਂ ਦੇ ਵਿੱਚ ਕਿ ਤੁਹਾਡੇ ਘਰ ਬੇਟਾ ਹੀ ਹੋਣਾ, ਤੁਸੀਂ ਟੈਨਸ਼ਨ ਨਾ ਲਓ। ਇੱਕ ਮੈਂ ਮੇਰੀ ਗੁੜੀਆ ਦੀ ਵੀਡੀਓ, ਮਤਲਬ ਮੇਰੀ ਅਤੇ ਮੇਰੀ ਗੁੜੀਆ ਦੀ ਵੀਡੀਓ ਪਾਈ ਸੀ, ਸ਼ੋਰਟ ਵੀਡੀਓ, ਉਹਦੇ 'ਤੇ ਗਾਣਾ ਲੱਗਿਆ ਹੋਇਆ ਸੀ ਜੀ ਕਿ ਬਹੁਤ ਸੋਹਣਾ ਗਾਣਾ ਉਹ, ਸਾਡਾ ਵੀ ਜੀ ਕਰਦਾ ਗਾਈਏ ਵੀਰੇ ਦੀਆਂ ਘੋੜੀਆਂ, ਐਵੇਂ ਦੇ ਕੁਛ ਬੋਲ ਬੋਲੇ ਹੋਏ ਨੇ ਉਹਦੇ ਵਿੱਚ, ਉਹ ਮੈਂ ਪਾਈ ਸੀ, ਉਹਨੂੰ ਬਹੁਤ ਪਿਆਰ ਮਿਲਿਆ ਸੀ ਵੀਡੀਓ ਨੂੰ। ਅਤੇ ਸਾਰਿਆਂ ਨੇ ਕਿਹਾ ਸੀ ਕਿ ਇਸ ਬੱਚੀ ਨੂੰ ਜ਼ਰੂਰ ਵੀਰ ਦੇਊਗਾ ਰੱਬ, ਅਤੇ ਸਾਰਿਆਂ ਦੀਆਂ ਦੁਆਵਾਂ ਸਦਕਾ ਇਹ ਗੱਲ ਸੱਚ ਹੋ ਗਈ ਜੀ। ਅਤੇ ਸਾਰਿਆਂ ਦਾ ਬਹੁਤ ਬਹੁਤ thanks ਜੀ, ਧੰਨਵਾਦ ਸਾਰਿਆਂ ਦਾ ਇੰਨਾ ਪਿਆਰ ਅਤੇ ਸਤਿਕਾਰ ਦੇਣ ਵਾਸਤੇ। ਅਤੇ ਬਾਕੀ ਜੀ ਜਿਹੜਾ ਆਪਣਾ ਨਿੰਮ ਬੰਨ੍ਹਣ ਦਾ ਪ੍ਰੋਗਰਾਮ ਸੀ, ਉਹ ਸਾਰਾ ਵਧੀਆ ਹੋ ਗਿਆ ਸੀ, ਵਧੀਆ ਤਰੀਕੇ ਨਾਲ। ਅਤੇ ਬਾਕੀ ਗਰਮੀ ਬਹੁਤ ਜ਼ਿਆਦਾ ਸੀਗੀ। ਚਲੋ ਇੰਨਾ ਸ਼ੁਕਰ ਹਵਾ ਚੱਲ ਰਹੀ ਸੀ ਹੈ ਨਾ, ਹਵਾ ਦੇ ਕਰਕੇ ਇਹਨਾਂ ਨੂੰ ਗਰਮੀ ਦਾ ਇੰਨਾ ਪਤਾ ਨਹੀਂ ਲੱਗਿਆ, ਪਰ ਫਿਰ ਵੀ ਜਿਹੜੀ ਧੁੱਪ ਹੈ ਉਹ ਬਹੁਤ ਕੜਾਕੇ ਦੀ ਸੀਗੀ। ਪਰ ਹੈ ਨਾ, ਜਦੋਂ ਖੁਸ਼ੀ ਹੁੰਦੀ ਹੈ ਉਦੋਂ ਪਤਾ ਨਹੀਂ ਲੱਗਦਾ ਹੈਗਾ ਗਾ ਗਰਮੀ ਸਰਦੀ ਦਾ। ਅਤੇ kismatpreet ਵੀ ਨਾਲ ਨਾਲ ਰਹੀ ਸਾਰਾ ਦਿਨ, ਉਹ ਤਾਂ ਸਾਰਾ ਦਿਨ ਅੰਦਰ ਰਹਿੰਦੀ ਹੈ ਇਹ, ਪਤਾ ਨਹੀਂ ਕਿਵੇਂ ਇਹਨੇ ਇੰਨੀ ਗਰਮੀ ਝੱਲ ਲਈ। ਅਤੇ ਨਾਲ ਨਾਲ ਸਾਰਾ ਦਿਨ ਬਾਹਰ ਫਿਰਦੀ ਰਹੀ ਧੁੱਪ ਦੇ ਵਿੱਚ। ਅਤੇ ਮੈਨੂੰ ਇੱਕ ਵਾਰ ਤਾਂ ਲੱਗਿਆ ਕਿ ਇਹ ਬਿਮਾਰ ਹੋਊਗੀ ਸ਼ਾਇਦ ਸ਼ਾਮ ਤੱਕ, ਬੁਖਾਰ ਬਖੂਰ ਚੜ੍ਹ ਜਾਣਾ ਇਹਨੂੰ, ਪਰ ਫਿਰ ਵੀ ਠੀਕ ਰਹੀ, ਕਿਉਂਕਿ ਇਹਨੂੰ ਵੀ ਇੰਨਾ ਕੁ ਚਾਅ ਸੀ ਆਪਣੇ ਭਰਾ ਦਾ ਕਿ ਨਾਲ ਨਾਲ ਰਹੀ ਸਾਰਾ ਦਿਨ ਇਹ। ਅਤੇ ਚਲੋ ਜੀ, ਇਹ ਉੱਧਰਲੇ ਘਰ ਸੀ ਜਿਹੜਾ ਨਿੰਮ ਬੰਨ੍ਹ ਰਹੇ ਸੀ ਇੱਥੇ।
ਇੱਕ ਸਾਰੇ ਘਰਾਂ ਦੇ ਜਾ ਕੇ, ਮਤਲਬ ਸਾਰੇ ਘਰਾਂ ਦੇ ਇਹੀ ਪ੍ਰੋਬਲਮ ਆਈ ਕਿ ਕਿਸੇ ਨੇ ਕਿੱਲ ਨਹੀਂ ਗੱਡੇ ਹੋਏ ਸੀਗੇ ਕਿ ਨਿੰਮ ਬੰਨ੍ਹਣ ਵਾਸਤੇ ਕੋਈ ਸਪੈਸ਼ਲ। ਕੋਈ ਟਾਵਾਂ ਹੀ ਘਰ ਸੀ ਜਿਨ੍ਹਾਂ ਨੇ ਕਿੱਲ ਗੱਡੇ ਹੋਏ ਸੀਗੇ ਨਿੰਮ ਬੰਨ੍ਹਣ ਵਾਸਤੇ, ਅਤੇ ਨਹੀਂ ਸਾਰਿਆਂ ਦੇ ਕਿਸੇ ਦੇ ਕਿੱਲ ਗੱਡਣੇ ਪਏ, ਕਿਸੇ ਦੇ ਕਿਸੇ ਗਮਲੇ ਨਾਲ ਬੰਨ੍ਹਣਾ ਪਿਆ ਨਿੰਮ, ਅਤੇ ਇਹ ਪ੍ਰੋਬਲਮ ਬਹੁਤ ਆਈ। ਅਤੇ ਸਾਡੇ ਆਪਣੇ ਖੁਦ ਮਤਲਬ ਆਪਦੇ ਘਰੇ ਵੀ ਕਿੱਲ ਤੁਰਤ ਗੱਡੇ ਅਤੇ ਫਿਰ ਨਿੰਮ ਬੰਨ੍ਹਿਆ, ਅਤੇ ਗੱਡੇ ਨਹੀਂ ਹੋਏ ਸੀ ਕਿੱਲ। ਅਤੇ ਪਰ ਕਈ ਘਰ ਹੁੰਦੇ ਨੇ ਹੈ ਨਾ ਜਿਹੜੇ ਪਹਿਲਾਂ ਹੀ ਜਿਹੜੇ ਕੌਲੇ ਹੁੰਦੇ ਨੇ, ਕੌਲਿਆਂ ਦੇ ਉੱਪਰ ਨਾ ਕਿੱਲ ਜੇ ਗੱਡੇ ਹੋਏ ਹੁੰਦੇ ਨੇਗੇ, ਅਤੇ ਉਹ ਵੀ ਉਸ 'ਤੇ ਨਿੰਮ ਬੰਨ੍ਹਿਆ ਜਾਂਦਾ ਹੁੰਦਾ ਗਾ। ਅਤੇ ਚਲੋ ਜੀ, ਪਰ ਫਿਰ ਵੀ ਮੈਨੇਜ ਕੀਤਾ ਜਿਵੇਂ ਨਾ ਜਿਵੇਂ, ਜਿਵੇਂ ਕਿ ਹੋਇਆ ਮੈਨੇਜ ਹੈ ਨਾ। ਅਤੇ ਕਿਸੇ ਦੇ ਕਿੱਲ ਗੱਡੇ ਅਤੇ ਕਿਸੇ ਦੇ ਕੁਛ ਹੋਰ ਜੁਗਾੜਮੈਂਟ ਲਾ ਕੇ ਅਤੇ ਨਿੰਮ ਬੰਨ੍ਹਿਆ। ਅਤੇ ਇੱਥੇ ਜਿਹੜਾ ਉੱਧਰਲੇ ਘਰ ਵਾਲਾ ਨਿੰਮ ਸੀ ਉਹ ਬੰਨ੍ਹਿਆ ਗਿਆ ਸੀ ਜੀ। ਅਤੇ ਸਾਰੇ ਆਪਸ ਦੇ ਵਿੱਚ ਗੱਲਾਂ ਕਰ ਰਹੇ ਸੀ, ਹਾਸੀ ਮਜ਼ਾਕ ਕਰ ਰਹੇ ਸੀਗੇ। ਅਤੇ ਗਰਮੀ ਹੋਣ ਦੇ ਕਾਰਨ ਸਾਰੇ ਵਿਚਾਰੇ ਮੁਰਝਾਏ ਪਏ ਸੀਗੇ, ਗਰਮੀ ਬਹੁਤ ਜ਼ਿਆਦਾ ਸੀਗੀ। ਅਤੇ ਇੱਥੇ ਵਾਪਸ ਆ ਗਏ ਸੀਗੇ ਘਰੇ। ਅਤੇ ਉੱਧਰਲੀ ਮੰਮੀ ਨੇ ਸੂਟ ਦਿੱਤਾ ਸੀਗਾ ਨਿੰਮ ਬੰਨ੍ਹਣ ਵਾਲੀ ਨੂੰ, ਸੂਟ ਖੇਸ। ਅਤੇ ਬਾਕੀ ਹੋਰ ਵੀ ਪਿੰਡ 'ਚੋਂ ਕਈ ਘਰ ਸੀਗੇ ਜਿਨ੍ਹਾਂ ਨੇ ਸੂਟ ਖੇਸ ਦਿੱਤਾ ਨਿੰਮ ਬੰਨ੍ਹਣ ਵਾਲੀ ਨੂੰ। ਅਤੇ ਵਧੀਆ ਚਾਅ ਕੀਤਾ ਸਾਰਿਆਂ ਨੇ ਜੀ। ਇੱਕ ਵਾਰ ਫਿਰ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਤੇ ਜਿਹੜੇ ਇਸ ਬਲੌਗ ਰਾਹੀਂ ਮੇਰੇ ਚੈਨਲ 'ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਅਤੇ ਲਾਈਕ ਸ਼ੇਅਰ ਕਰ ਦਿਓ ਅਤੇ ਕਮੈਂਟ ਜ਼ਰੂਰ ਕਰਿਓ ਸੋਹਣਾ ਜਿਹਾ। ਅਤੇ ਬਾਕੀ ਆਪਣੀ ਵੀਡੀਓ 'ਤੇ ਬਹੁਤ ਸੋਹਣੇ ਕਮੈਂਟ ਹੁੰਦੇ ਨੇ ਜੀ, ਸਾਰਿਆਂ 'ਤੇ ਵਧੀਆ ਵਧੀਆ ਕਮੈਂਟ ਕੀਤੇ ਹੁੰਦੇ ਨੇ। ਕੋਈ ਹੁੰਦਾ ਟਾਵਾਂ ਹੈ ਨਾ ਜਿਹੜਾ ਕੋਈ ਬੈਡ ਕਮੈਂਟ ਕਰਦਾ ਹੈਗਾ। ਅਤੇ ਕਿਸੇ ਨੇ ਮੈਨੂੰ ਇੱਕ ਵੀਡੀਓ 'ਤੇ ਜਿਹੜੀ ਮੈਂ ਇਸ ਤੋਂ ਪਹਿਲਾਂ ਪਾਈ ਸੀ, ਕਿਸੇ ਭੈਣ ਨੇ ਕਮੈਂਟ ਕਰਿਆ ਕਿ ਕੁਛ ਪ੍ਰਾਈਵੇਟ ਰੱਖ ਲਿਆ ਕਰੋ ਹੈ ਨਾ। ਇਹਦੇ ਵਿੱਚ ਵੀਰੇ ਪ੍ਰਾਈਵੇਟ ਰੱਖਣ ਵਾਲੀ ਕੀ ਗੱਲ ਹੈ ਹੈ ਨਾ, ਇਹ ਖੁਸ਼ੀ ਹੈ ਆਪਾਂ ਸਭ ਨਾਲ ਸਾਂਝੀ ਕਰ ਦਿਆਂਗੇ। ਅਤੇ ਜੇ ਬਲੌਗ ਪਾ ਤਾ ਤਾਂ ਫਿਰ ਇਹਦੇ ਵਿੱਚ ਪ੍ਰਾਈਵੇਟ ਰੱਖਣ ਵਾਲੀ ਤਾਂ ਕੋਈ ਗੱਲ ਹੁੰਦੀ ਨਹੀਂ ਜੀ। ਅਤੇ ਨਾ ਵੀ ਜਿਹੜੀ ਆਪਾਂ ਕੋਈ ਪਰਸਨਲ ਲਾਈਫ ਨਹੀਂ ਆਪਣੀ ਬਲੌਗ ਦੇ ਵਿੱਚ ਆਪਾਂ ਸ਼ੇਅਰ ਕਰਦੇ ਵੀ ਜਿਹੜਾ ਲੋਕ ਕਹਿਣ ਕਿ ਤੁਸੀਂ ਕੁਛ ਪਰਸਨਲ ਰੱਖ ਲਿਆ ਕਰੋ ਹੈ ਨਾ। ਅਤੇ ਆਪਾਂ ਨੋਰਮਲੀ ਜਿਹੜਾ ਨਾ ਉਂਝ ਵੀ ਆਪਣੀ ਦੁਨੀਆ ਨੂੰ ਪਤਾ ਹੁੰਦਾ, ਜਿਹੜੀ ਚੀਜ਼ ਆਪਾਂ ਉਹੀ ਸ਼ੇਅਰ ਕਰਦੇ ਹਾਂ। ਕੋਈ ਆਪਣੀ ਨਿੱਜੀ ਲਾਈਫ ਤਾਂ ਆਪਾਂ ਸ਼ੋਅ ਨਹੀਂ ਕਰਦੇ ਹੈਗੇ ਕਮੈਂਟ ਦੇ ਵਿੱਚ। ਜਿਹੜੇ ਕਰਦੇ ਨੇ ਉਹਨਾਂ ਨੂੰ ਕੋਈ ਕਹਿੰਦਾ ਵੀ ਨਹੀਂ ਹੁੰਦਾ। ਅਤੇ ਚਲੋ ਹੈ ਨਾ, ਜਿਵੇਂ ਕਿਸੇ ਦੀ ਸੋਚ ਹੁੰਦੀ ਹੈ, ਅਗਲਾ ਕਮੈਂਟ ਕਰ ਦਿੰਦਾ ਹੈਗਾ ਨਾ। ਬਾਕੀ ਜਿਹੜੇ ਵਧੀਆ ਕਮੈਂਟ ਨੇ ਉਹ 90% ਮੈਨੂੰ ਵਧੀਆ ਕਮੈਂਟ ਆਉਂਦੇ ਹੁੰਦੇ ਨੇ ਜੀ। ਕੋਈ ਇੱਕ ਅੱਧਾ ਹੀ ਹੁੰਦਾ ਟਾਵਾਂ ਜਿਹੜਾ ਕੋਈ ਬੈਡ ਕਮੈਂਟ ਕਰਦਾ, ਉਹਨਾਂ ਨੂੰ ਆਪਾਂ ਇਗਨੋਰ ਕਰ ਦਿਆਂਗੇ, ਆਪਾਂ ਛੱਡ ਦਿੰਦੇ ਹਾਂ ਉਹ, ਜਾਂ ਆਪਾਂ ਡਿਲੀਟ ਕਰ ਦਿੰਦੇ ਹੁੰਦੇ ਹਾਂ ਉਹ ਕਮੈਂਟ। ਅਤੇ ਕਿਉਂਕਿ ਇੰਨਾ ਸੀਰੀਅਸ ਨਹੀਂ ਲਈਦਾ ਹੈਗਾ ਹੈ ਨਾ ਇਹੋ ਜਿਹੇ ਕਮੈਂਟ ਕਰਨ ਵਾਲਿਆਂ ਨੂੰ, ਕਿਉਂਕਿ ਇਹਨਾਂ ਦਾ ਕੰਮ ਹੀ ਇਹ ਹੁੰਦਾ ਵੀ ਵਿਹਲੇ ਬੈਠੇ ਕਿਸੇ ਨੂੰ ਬੈਡ ਕਮੈਂਟ ਕਰ ਦਿਉ, ਅਗਲਾ ਹੈ ਨਾ ਸੋਚੀ ਜਾਵੇ ਕਿ ਇਹਨੇ ਮੈਨੂੰ ਐਂ ਕਹਿ ਤਾ। ਸੋ ਇਗਨੋਰ ਕਰੀਦਾ ਜੀ ਇਹੋ ਜਿਹੇ ਕਮੈਂਟਾਂ ਨੂੰ। ਅਤੇ ਬਾਕੀ ਜਿਹੜੇ ਵਧੀਆ ਕਮੈਂਟ ਕਰਦੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪਿਆਰ ਕਰਨ ਵਾਲੇ ਵੀ ਬਹੁਤ ਨੇ ਜੀ। ਅਤੇ ਇੱਥੇ ਜਿਹੜਾ ਹੋਰ ਨਿੰਮ ਸੀ ਉਹ ਤਿਆਰ ਕਰਨ ਲੱਗ ਗਈਆਂ ਸੀ ਲੇਡੀਜ਼ ਸਾਰੀਆਂ। ਸਾਰੀਆਂ ਬਹੁਤ ਉਤਸ਼ਾਹ ਨਾਲ ਸਾਰੀਆਂ ਨੇ ਨਿੰਮ ਤਿਆਰ ਕੀਤੇ ਜੀ, ਬਲੂਨ ਵਗੈਰਾ ਬੰਨ੍ਹ ਕੇ, ਕਾਕੇ ਫੌਜੀ ਵਗੈਰਾ ਸਾਰੇ ਲਾ ਕੇ ਅਤੇ ਨਿੰਮ ਤਿਆਰ ਕੀਤੇ ਸੀ। ਅਤੇ ਮੈਨੂੰ ਲੱਗਦਾ ਲਗਭਗ ਇੱਕ ਨਿੰਮ ਸਾਰਾ ਹੀ ਤੋੜ ਲਿਆ ਹੋਣਾ ਜੀ ਅਸੀਂ ਨੇ। ਇੱਕ ਨਿੰਮ, ਲਗਭਗ ਇੱਕ ਨਿੰਮ ਰੋਡਾ ਕਰਤਾ ਹੋਣਾ ਸਾਰਾ ਤੋੜ ਤੋੜ ਕੇ। ਅਤੇ ਇੰਨਾ ਕੁ ਨਿੰਮ ਜਿਹੜਾ ਸ਼ਾਮ ਨੂੰ ਵੀ ਜਦੋਂ ਸਾਰਾ ਪ੍ਰੋਗਰਾਮ ਸੀਗਾ ਜਿਹੜਾ ਹੋ ਗਿਆ ਸੀਗਾ, ਅਤੇ ਉਸ ਤੋਂ ਬਾਅਦ ਵੀ ਕੋਠੀ ਦੇ ਵਿੱਚ ਸਾਰੀ ਦੇ ਵਿੱਚ ਨਿੰਮ ਹੀ ਨਿੰਮ ਹੋਇਆ ਪਿਆ ਸੀ ਜੀ, ਪੱਤੇ ਹੀ ਪੱਤੇ ਹੋਏ ਪਏ ਸੀ ਸਾਰੀ ਕੋਠੀ ਦੇ ਵਿੱਚ। ਅਤੇ ਜਦੋਂ ਮੈਂ ਸ਼ਾਮ ਨੂੰ ਜਦੋਂ ਮੈਂ ਨਿਕਲੀ ਬਾਹਰ ਅਤੇ ਦੇਖਿਆ ਸਾਰੀ ਕੋਠੀ ਦੇ ਵਿੱਚ ਨਿੰਮ ਨਿੰਮ ਹੋਇਆ ਪਿਆ ਸੀਗਾ। ਫਿਰ ਉਸ ਤੋਂ ਬਾਅਦ ਝਾੜੂ ਵਾਲੀ ਨੇ ਝਾੜੂ ਕੱਢਤਾ, ਤਾਂ ਫਿਰ ਮਾੜਾ ਜਿਹਾ ਵਧੀਆ ਲੱਗਣ ਲੱਗਿਆ। ਅਤੇ ਆਹ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਵੀ ਕਿ ਕਿੰਨੇ ਪੱਤੇ ਖਿੰਡੇ ਪਏ ਆ ਸਾਰੀ ਕੋਠੀ ਦੇ ਵਿੱਚ। ਅਤੇ ਬਾਕੀ ਜੀ ਜਿਹੜੇ ਖੁਸ਼ੀ ਦੇ ਵਿੱਚ ਸਾਡੇ ਦੇ ਵਿੱਚ ਸ਼ਾਮਿਲ ਹੋਏ ਨਾ, ਜਿਹੜੇ ਖੁਸ਼ ਸੀਗੇ, ਅਲੱਗ ਹੀ ਪਤਾ ਲੱਗ ਰਿਹਾ ਸੀਗਾ। ਅਤੇ ਦੇਖ ਸਕਦੇ ਹੋ ਤੁਸੀਂ ਨਿੰਮ ਸਾਰਾ ਜਿਹੜਾ ਦੀਵਾਨ ਬੈੱਡ ਆ ਉਹ ਸਾਰਾ ਭਰਿਆ ਪਿਆ ਸੀ ਨਿੰਮ ਨਾਲ। ਅਤੇ ਇੱਧਰ ਜਿਹੜੀਆਂ ਬਜ਼ੁਰਗ ਲੇਡੀਜ਼ ਸੀ ਉਹ ਅੱਡ ਬੈਠੀਆਂ ਸੀ, ਗਰੁੱਪ ਬਣਾਏ ਹੋਏ ਸੀ ਅਲੱਗ ਅਲੱਗ ਸਾਰੀਆਂ ਨੇ। ਅਤੇ ਚਲੋ ਜੀ ਇੱਥੇ ਦੁਬਾਰਾ ਤੋਂ ਫੇਰ ਜਿਹੜਾ ਨਿੰਮ ਬੰਨ੍ਹਣ ਵਾਸਤੇ ਚੱਲ ਪਏ ਸੀਗੇ। ਅਤੇ ਗਰਮੀ ਬਹੁਤ ਸੀ, ਤਾਂ ਕਰਕੇ ਗਿੱਲੀਆਂ ਚੁੰਨੀਆਂ ਕਰ ਕਰਕੇ ਲੈ ਕੇ ਇਹਨਾਂ ਨੇ ਫਿਰ ਸਾਰੇ ਕਿਤੇ ਵਿਚਾਰੀਆਂ ਨੇ ਨਿੰਮ ਬੰਨ੍ਹਿਆ। ਜਿਨ੍ਹਾਂ ਨੂੰ ਜ਼ਿਆਦਾ ਗਰਮੀ ਲੱਗਦੀ ਸੀ, ਚੁੰਨੀਆਂ ਗਿੱਲੀਆਂ ਕਰਕੇ ਲਈਆਂ ਹੋਈਆਂ ਸੀਗੀਆਂ।
ਜਦੋਂ ਪਹਿਲਾਂ ਘਰ ਦੇ ਗੇਟ 'ਤੇ ਨਿੰਮ ਬੰਨਿਆ, ਮੈਂ ਇੱਧਰ ਜਿਹੜੀ ਵਿੰਡੋ ਦਿਸ ਰਹੀ ਹੈ ਉਹਦੇ ਵਿੱਚ ਦੇ ਖੜ੍ਹ ਕੇ ਮੈਂ ਸਾਰਾ ਸਾਰਾ ਕੁਛ ਦੇਖੀ ਗਈ। ਅਤੇ ਸ਼ਾਮ ਨੂੰ ਮੈਂ ਸਟੇਟਸ ਲਾਤਾ ਫੋਟੋ ਦਾ, ਉਹਦੇ ਵਿੱਚ ਵੀ ਮੈਂ ਸ਼ੋਅ ਹੋ ਰਹੀ ਹਾਂ ਕਿ ਮੈਂ ਵਿੰਡੋ ਦੇ ਵਿੱਚ ਖੜ੍ਹ ਕੇ ਦੇਖ ਰਹੀ ਸੀਗੀ। ਤਾਂ ਹੋਰਾਂ ਨੇ ਵੀ, ਰਿਸ਼ਤੇਦਾਰ ਨੇ ਕਮੈਂਟ ਕਰੇ ਕਿ ਇਹ ਤੋਂ ਟਿਕਿਆ ਨਹੀਂ ਜਾਂਦਾ ਹੈਗਾ ਕਿ ਬਾਰੀ ਵਿੱਚ ਦੀ ਦੇਖੀ ਜਾਂਦੀ ਹੈ। ਅਤੇ ਇੱਥੇ ਜਿਹੜੀਆਂ ਲੇਡੀਜ਼ ਸੀ, ਬੁੜੀਆਂ ਸੀ, ਚੀਕੂ ਤੋੜ ਰਹੀਆਂ ਸੀਗੀਆਂ ਅਤੇ ਚੀਕੂ ਵਾਲਾ ਉਹ ਪੇੜ ਹਿਲਾ ਤਾ ਸਾਰਾ, ਚੀਕੂ ਡਿੱਗ ਗਏ ਦੋ ਤਿੰਨ ਅਤੇ ਪੱਤੇ ਜ਼ਿਆਦਾ ਡਿੱਗ ਗਏ। ਜਿਹੜੇ ਚੀਕੂ ਆ ਜੀ ਉਹ ਮਸਾਂ ਪਕਾਉਣੇ ਪੈਂਦੇ ਹੈਗੇ। ਸਾਡੇ ਘਰੇ ਚੀਕੂਆਂ ਦਾ ਜਿਹੜਾ ਪੇੜ ਲੱਗਿਆ ਹੋਇਆ ਹੈਗਾ। ਅਤੇ ਚਲੋ ਜੀ, ਇੱਥੇ ਸੀਗੀਆਂ, ਮੈਂ ਵੀਡੀਓ ਥੋੜ੍ਹੀ ਜਿਹੀ ਫਾਸਟ ਕਰਤੀ ਅਤੇ ਵਿੱਚ ਹੈ ਨਾ ਜਿਹੜੇ ਵਲੋਗ ਦੇਖਣਗੀਆਂ ਕਹਿਣਗੀਆਂ ਭੈਣੇ ਇਹ ਨਹੀਂ ਐਵੇਂ ਨਹੀਂ ਕਰਨਾ ਸੀ ਤਾਂ ਫਾਸਟ ਨਹੀਂ ਕਰਨੀ ਸੀ ਵੀਡੀਓ, ਤੂੰ ਸਾਡਾ ਜਲੂਸ ਕੱਢਤਾ, ਐਂ ਕਰਤਾ। ਪਰ ਜੀ ਵੀਡੀਓ ਬਹੁਤ ਲੰਬੀ ਬਣਦੀ ਸੀਗੀ, ਹੁਣ ਵੀ ਕਮ ਸੇ ਕਮ 22-23 ਮਿੰਟਾਂ ਦੀ ਵੀਡੀਓ ਬਣ ਗਈ ਆ ਆਪਣੀ। ਫਿਰ ਵੀ ਮੈਂ ਫਾਸਟ ਕਰਕੇ ਜਿਹੜਾ ਵੀਡੀਓ ਲਾਤੀ, ਤਾਂ ਕਰਕੇ ਥੋੜ੍ਹਾ ਕਵਰ ਹੋ ਗਿਆ, ਨਹੀਂ ਤਾਂ ਫਿਰ 30-33 ਮਿੰਟਾਂ ਦੀ ਵੀਡੀਓ ਬਣਦੀ ਸੀ ਤਾਂ ਫਿਰ ਜ਼ਿਆਦਾ ਲੈਂਥ ਹੋ ਜਾਂਦੀ ਜੀ, ਫਿਰ ਅਪਲੋਡ ਨਹੀਂ ਹੁੰਦੀ ਵੀਡੀਓ, ਅਪਲੋਡ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ, ਜਿਹੜਾ ਆਪਣਾ ਡਾਟਾ ਹੁੰਦਾ ਉਹ ਸਾਰਾ ਖਤਮ ਹੋ ਜਾਂਦਾ ਗਾ। ਅਤੇ ਚਲੋ ਜੀ, ਇੱਥੇ ਵੀ ਬੰਨਤਾ ਸੀ ਨਿੰਮ। ਇੱਥੇ kismatpreet ਹੋਰੀ ਵੀ ਨਾਲ ਹੀ ਨਾਲ ਰਹੇ ਜੀ, ਧੁੱਪੇ ਮੱਚੀ ਗਏ। ਕਿਸਮਤ ਦੀ ਭੂਆ ਦੇ ਬੱਚੇ ਸੀਗੇ ਨਾਲ, ਅਤੇ ਬਲੂਨ ਵੀ ਵਿਚਾਰੇ ਮੁਰਝਾ ਗਏ ਧੁੱਪ ਨਾਲ। ਅਤੇ ਇੱਥੇ ਲਗਭਗ ਜੀ ਬਸ ਸਾਰੇ ਘਰਾਂ ਦੇ ਬੰਨਿਆ ਗਿਆ ਸੀ ਨਿੰਮ, ਅਤੇ ਸਿਰਫ ਇੱਕ ਅੱਧਾ ਘਰ ਰਹਿੰਦਾ ਸੀਗਾ। ਅਤੇ ਸਾਰੇ ਘਰ ਲਗਭਗ ਕਵਰ ਕਰਤੇ ਸੀਗੇ। ਅਤੇ ਚਲੋ ਜੀ, ਆਪਣਾ ਸਾਰਾ ਪ੍ਰੋਗਰਾਮ ਸੀ ਜਿਹੜਾ ਨਿੰਮ ਬੰਨਣ ਦਾ ਉਹ ਸੁੱਖੀ ਸਾਂਦੀ ਹੋ ਗਿਆ। ਅਤੇ ਇੱਕ ਆਹ ਪੌੜੀ ਮੈਂ ਪਹਿਲੀ ਵਾਰੀ ਦੇਖੀ ਹੈ ਜੀ, ਜਿਹੜੀ ਪੌੜੀ ਦੇ ਵਿਚਾਲੇ ਵੀ ਟੰਬਾ ਲੱਗਿਆ ਹੋਇਆ। ਕਮੈਂਟ ਕਰਿਓ ਕਿ ਇਹੋ ਜਿਹੀ ਪੌੜੀ ਕਿੰਨਾ ਕਿੰਨਾ ਦੇ ਹੈ। ਅਤੇ ਇੱਥੇ ਜੀ ਆਹ ਜਿਹੜਾ ਦਰਵਾਜ਼ਾ ਬਣਿਆ ਹੋਇਆ ਸੀ ਉਹਦੇ ਵਿੱਚ ਕਿੱਲ ਨਹੀਂ ਸੀ ਗੱਡੇ ਜਾਂਦੇ ਲੇਡੀਜ਼ ਤੋਂ, ਤਾਂ ਕਰਕੇ ਫਿਰ ਇਹਨਾਂ ਨੇ ਹੈਲਪ ਲਈ ਕਿਸੇ ਬੰਦੇ ਦੀ, ਤਾਂ ਫਿਰ ਉਹਨਾਂ ਨੇ ਨਾਲ ਨਿੰਮ ਬਣਾ ਤਾ। ਅਤੇ ਨੈਕਸਟ ਇਹ ਵਾਲਾ ਘਰ ਸੀ ਜੀ, ਇਹਨਾਂ ਦੇ ਵੀ ਜਿਹੜਾ ਨਿੰਮ ਸੀ ਉਹ ਬੰਨਤਾ ਸੀ ਆਪਾਂ ਨੇ।
ਲਗਭਗ ਸਾਰੇ ਘਰਾਂ ਦੇ ਜਿਹੜਾ ਸੀ ਨਿੰਮ ਉਹ ਬੰਨਿਆ ਗਿਆ ਸੀ। ਹਵਾ ਚੱਲਣ ਦੇ ਕਾਰਨ ਥੋੜ੍ਹਾ ਵਧੀਆ ਰਹੀਆਂ ਵਿਚਾਰੀਆਂ ਲੇਡੀਜ਼ ਸਾਰੀਆਂ, ਤੇ ਨਹੀਂ ਤਾਂ ਫਿਰ ਧੁੱਪ ਤੇ ਗਰਮੀ ਦਾ ਬੁਰਾ ਹਾਲ ਹੀ ਸੀਗਾ। ਤੇ ਤੁਰ ਫਿਰ ਕੇ ਵਿਚਾਰੀਆਂ ਨੇ ਸਾਰੇ ਕਿਤੇ ਨਿੰਮ ਬੰਨੇ। ਨੈਕਸਟ ਘਰ ਰਹਿ ਗਿਆ ਸੀ ਜੀ ਇਹ ਵਾਲਾ, ਤੇ ਵਿਚਾਰੀਆਂ ਨੂੰ ਇੰਨਾ ਕੁ ਫਾਸਟ ਕਰਨਾ ਪਿਆ ਮੈਨੂੰ, ਵੀਡੀਓ ਲੈਂਥ ਵੱਡੀ ਹੋਣ ਕਰਕੇ, ਲੈਂਥ ਹੀ ਜ਼ਿਆਦਾ ਹੁੰਦੀ ਸੀ ਵੀਡੀਓ। ਤੇ ਭੱਜੀਆਂ ਫਿਰਦੀਆਂ ਨੇ ਤੇ ਨਾਲ ਹੀ ਬੱਚੇ।
ਹਾਂਜੀ, ਟਾਈਮ ਹੋ ਚੁੱਕਿਆ 6 ਵਜੇ ਦਾ ਸ਼ਾਮ ਦਾ, ਤੇ ਹਰਗੁਣ ਸੀ ਦੁੱਧ ਪੀ ਕੇ ਸੋ ਗਿਆ। ਤੇ ਨਿੰਮ ਜਿਹੜਾ ਬੰਨਤਾ ਸੀ ਆਪਾਂ ਸਾਰੇ ਘਰਾਂ ਦੇ ਜਿਨ੍ਹਾਂ ਦੇ ਬੰਨਣਾ ਸੀ, ਕਮ ਸੇ ਕਮ 19-20 ਘਰਾਂ ਦੇ ਆਪਾਂ ਨਿੰਮ ਬੰਨਣਾ ਸੀਗਾ ਤੇ ਉਹ ਬੰਨਤਾ। ਤੇ ਹੁਣ ਜਿਹੜਾ ਅੱਜ 11 ਦਿਨਾਂ ਦਾ ਨਿੰਮ ਬੰਨਿਆ ਸੀ ਆਪਾਂ, ਤਾਂ ਕਰਕੇ ਫਿਰ ਅੱਜ ਹੀ ਜਿਹੜੇ ਲੱਡੂ ਪਤਾਸੇ ਵੰਡਣੇ ਸੀ ਉਹਦੀ ਵੀ ਸ਼ੁਰੂਆਤ ਕਰਤੀ। ਜੇ ਅੱਜ ਸਾਰੇ ਪਿੰਡ 'ਚ ਵੰਡੇ ਗਏ ਤਾਂ ਠੀਕ ਹੈ, ਨਹੀਂ ਫਿਰ ਵੀ ਚਲੋ ਅੱਜ ਸ਼ੁਰੂਆਤ ਕਰਤੀ ਹੈ ਨਾ 11 ਦਿਨਾਂ ਦੀ, ਤੇ ਫਿਰ ਅੱਧੇ ਜਿਹੜੇ ਰਹਿ ਜਾਣਗੇ ਘਰ ਉਹਨਾਂ ਦੇ ਕੱਲ੍ਹ ਨੂੰ ਵੰਡ ਦੇਣਗੇ। ਤੇ 6 ਵੱਜ ਚੁੱਕੇ ਆ ਤੇ ਜਾ ਰਹੇ ਨੇ ਭੈਣ ਹੋਰੀ ਵੰਡਣ ਲੱਡੂ ਪਤਾਸੇ। ਤੇ ਚਲੋ ਜੀ, ਅੱਜ ਦੇ ਬਲੌਗ ਦਾ ਇੱਥੇ ਹੀ ਕਰਦੇ ਹਾਂ ਆਪਾਂ ਐਂਡ। ਤੇ ਜਿਹੜੇ ਨਵੇਂ ਆਏ ਨੇ ਚੈਨਲ ਤੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਲਾਈਕ ਸ਼ੇਅਰ ਤੇ ਕਮੈਂਟ ਕਰ ਦਿਓ ਸੋਹਣਾ ਜਿਹਾ। ਤੇ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਤੇ ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।